खुशी के लिए मैं
Badnaam movie ਆ ਰਹੀ ਹੈ jayy randhawa ਦੀ, ਉਹਦਾ ਟ੍ਰੇਲਰ ਦੇਖਿਆ ਤੁਸੀਂ?
ਹਾਂਜੀ ਹਾਂ, ਦੇਖਿਆ ਜੀ।
ਦੇਖਿਆ ਜੀ?
ਹਾਂਜੀ ਹਾਂ।
ਕਿਵੇਂ ਦਾ ਲੱਗਿਆ?
ਪੂਰਾ ਜ਼ਬਰਦਸਤ ਹੈ ਜੀ।
ਪੰਜਾਬ ਇੰਡਸਟਰੀ ਦਾ ਜਿਹੜਾ ਕੰਮ ਹੈ ਉਹ ਬਹੁਤ ਜ਼ਿਆਦਾ ਐਕਸਟੈਂਡ ਹੋ ਰਿਹਾ ਤੇ ਆਪਣੇ ਬਾਲੀਵੁੱਡ ਵਾਲੇ ਇੱਥੇ ਆ ਕੇ ਕੰਮ ਕਰ ਰਹੇ ਆ, ਤਾਂ ਇਹ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ।
ਮੈਂ ਸ਼ਕਲੋਂ ਹੀ ਕੁੱਤਾ ਲੱਗਦਾ ਪਰ ਬੰਦਾ ਬਹੁਤ ਵਧੀਆ।
ये मैं तो जाऊंगा देखने, फेवरेट है मेरा ये बंदा।
ट्रेलर देखने से पता लगता है कि मतलब मूवी ना काफ़ी इंटरेस्टिंग है देखने के लिए तो मैं तो ज़रूर जाऊंगा देखने के लिए।
जी।
ਨਿੱਕਾ ਜਿਹਾ ਬੰਦਾ, ਦੋ ਟਕੇ ਦੀ ਔਕਾਤ ਤੇ ਨਾਮ ਹੈ ਬਾਦਸ਼ਾਹ। ਜੇ ਨਾਲ ਰਹੋਗੇ ਬਾਹਾਂ ਬਣਾ ਕੇ ਰੱਖੋ।
ਬਹੁਤ ਵਧੀਆ ਲੱਗਿਆ ਸਾਨੂੰ ਟ੍ਰੇਲਰ ਦੇਖ ਕੇ, ਵਧੀਆ ਲੱਗਿਆ, ਐਕਸ਼ਨ ਦੇਖਣਾ ਵਧੀਆ ਲੱਗਦਾ।
ਕਾਮੇਡੀ ਵਗੈਰਾ ਤੇ ਉਹ ਤੋਂ ਹਟ ਕੇ ਚੀਜ਼ ਹੈ, ਚਲੋ ਹਨਾ ਵੀ ਸਾਊਥ ਨੂੰ ਟੱਕਰ ਦੇਣ ਦਾ ਉਹਨੇ ਸੋਚਿਆ jayy randhawa ਨੇ, ਬੜੀ ਵਧੀਆ ਚੀਜ਼ ਹੈ ਉਹ। ਅਸੀਂ ਹੋਪ ਵੀ ਕਰਾਂਗੇ ਅੱਗੇ ਹਨਾ jayy randhawa ਜਿਸ ਤਰ੍ਹਾਂ ਬਹੁਤ ਵਧੀਆ ਗਰੋ ਕਰ ਰਹੇ, ਬਹੁਤ ਵਧੀਆ ਕੰਮ ਕਰ ਰਹੇ, ਅੱਗੇ ਬਹੁਤ ਸੋਹਣਾ ਹੋਰ ਕੰਮ ਕਰਾਂਗੇ।
ਉਹਨਾਂ ਦੇ ਐਕਸ਼ਨ ਇੱਕ ਰੀਅਲ ਐਕਸ਼ਨ ਕਰਦੇ ਨੇ, ਆਪਣੀ ਲਾਈਫ ਨਾਲ ਖੇਲਦੇ ਨੇ ਉਹ।
ਦੇਖਣ ਜਾਓਗੇ ਜ਼ਰੂਰ, ਬਹੁਤ ਵਧੀਆ ਮੂਵੀ ਹੈ ਜੀ।
ਡਾਰਲਿੰਗ, ਜੇ ਮੂੰਹ ਤੇ ਮੁੱਛ ਨਾ ਹੋਵੇ ਨਾ ਤੇ ਮੁੱਛ ਦੇ ਰੌਲੇ 'ਚ ਨਹੀਂ ਆਈਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨੀਸ਼ਾ RozanaSpokesman ਤੇ ਸਵਾਗਤ ਕਰਦੀ ਹਾਂ। ਸੋ ਫਿਲਮ Badnaam ਦਾ ਟ੍ਰੇਲਰ ਹੋ ਚੁੱਕਾ ਰਿਲੀਜ਼। ਸੋ ਲੋਕਾਂ ਨੂੰ ਪਸੰਦ ਆਇਆ ਜਾਂ ਨਹੀਂ, ਕੀ ਖਾਸ ਲੱਗਾ, ਕੀ ਖਾਸ ਨਹੀਂ ਲੱਗਿਆ, ਕਿੰਨੇ ਕੁ ਐਕਸਾਈਟਡ ਨੇ ਮੂਵੀ ਦੇਖਣ ਦੇ ਲਈ, ਸੋ ਲੋਕਾਂ ਤੋਂ ਜਾਣਦੇ ਆ। ਆਜੋ ਮੇਰੇ ਨਾਲ।
ਦਾਰੂ ਪੀ ਕੇ ਲੋਕੀ ਝੂਠ ਬਹੁਤ ਬੋਲਦੇ ਆ।
ਮੈਂ ਕਹਿੰਦਾ ਦਾਰੂ ਪੀ ਕੇ ਜਿੰਨਾ ਬੰਦਾ ਸੱਚ ਬੋਲਦਾ ਨਾ, ਸੋਫੀ ਬੋਲ ਹੀ ਨਹੀਂ ਸਕਦਾ।
ਕੀ ਨਾਮ ਹੈ ਤੁਹਾਡਾ?
ਇਰਵਨਜੀਤ ਸਿੰਘ ਜੀ।
ਇਰਵਨਜੀਤ ਸਿੰਘ, ਬੜਾ ਡਿਫਰੈਂਟ ਜਿਹਾ ਨੇਮ ਹੈ, ਕਿਹਨੇ ਰੱਖਿਆ ਸੀ?
ਮੈਂ ਘਰਦਿਆਂ ਨੇ ਰੱਖਤਾ ਜੀ।
ਓਕੇ ਜੀ, ਓਕੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਨਾਮ ਕੀ ਹੈ?
ਹਰਦੀਪ ਸਿੰਘ।
ਹਰਦੀਪ ਸਿੰਘ, ਤੁਹਾਡਾ ਨਾਮ ਸੌਖਾ ਹੈ, ਠੀਕ ਹੈ। ਅੱਛਾ ਜੀ, ਮੂਵੀਜ਼ ਦੇਖਣ ਦੇ ਸ਼ੌਕੀਨ ਹੋ?
ਹਾਂਜੀ ਹਾਂਜੀ।
ਪੰਜਾਬੀ ਫਿਲਮਾਂ ਚੰਗੀਆਂ ਲੱਗਦੀਆਂ?
ਪੰਜਾਬੀ ਸੋਹਣੀਆਂ ਲੱਗਦੀਆਂ ਜੀ ਜ਼ਿਆਦਾ।
ਅੱਛਾ, ਤੁਹਾਨੂੰ ਜੀ?
ਹਾਂਜੀ।
ਪੰਜਾਬੀ ਵਧੀਆ ਲੱਗਦੀ।
ਠੀਕ ਹੈ ਜੀ, ਠੀਕ ਹੈ। Badnaam ਮੂਵੀ ਆ ਰਹੀ ਹੈ jayy randhawa ਦੀ, ਉਹਦਾ ਟ੍ਰੇਲਰ ਦੇਖਿਆ ਤੁਸੀਂ?
ਹਾਂਜੀ ਹਾਂ, ਦੇਖਿਆ ਜੀ।
ਦੇਖਿਆ ਜੀ?
ਹਾਂਜੀ ਹਾਂ।
ਕਿਵੇਂ ਦਾ ਲੱਗਿਆ?
ਪੂਰਾ ਜ਼ਬਰਦਸਤ ਹੈ ਜੀ, ਸੋਹਣਾ ਲੱਗਿਆ, ਬਹੁਤ ਵਧੀਆ ਜੀ।
ਕੀ ਖਾਸ ਕੀ ਲੱਗਿਆ ਉਸ ਟ੍ਰੇਲਰ ਦੇ ਵਿੱਚ?
ਖਾਸ ਮਤਲਬ ਜਿਹੜੇ ਅੱਜ ਕੱਲ੍ਹ ਚੱਲ ਰਿਹਾ ਜੀ ਆਪਣਾ ਫਿਲਮਾਂ 'ਚ ਬਈ ਇੱਕ ਸਾਈਡ ਨੂੰ ਇਹ ਸਾਰਾ ਕੁਝ ਆ, ਉਹਦੇ 'ਚ ਥੋੜ੍ਹਾ ਡਿਫਰੈਂਟ ਹੈ ਜੀ ਬਾਕੀਆਂ ਨਾਲ ਤਾਂ। ਨਸ਼ੇ ਦੀ ਵੀ ਕਮੇਡੀ ਵੀ ਹੈ ਤੇ ਵਧੀਆ, ਬਾਕੀ ਅਲੱਗ ਹੈ ਜੀ ਸਾਰਾ ਦਾ।
ਐਕਸ਼ਨ ਕਿਵੇਂ ਦਾ ਲੱਗਿਆ jayy randhawa ਦਾ?
ਐਕਸ਼ਨ ਤਾਂ ਬਹੁਤ ਵਧੀਆ ਜੀ।
ਓਕੇ ਜੀ।
ਹਾਂਜੀ ਹਾਂ।
ਮਿਊਜ਼ਿਕ ਕਿਵੇਂ ਦਾ ਲੱਗਿਆ?
ਮਿਊਜ਼ਿਕ ਵੀ ਵਧੀਆ ਜੀ ਫਿਲਮ ਦਾ।
ਸੋ ਦੇਖਣ ਜਾਓਗੇ ਤੁਸੀਂ 28 ਫਰਵਰੀ ਨੂੰ?
ਹਾਂਜੀ ਹਾਂ, ਜ਼ਰੂਰ ਜਾਊਂਗੇ ਜੀ।
ਓਕੇ ਜੀ, ਓਕੇ, ਸੋ ਨਾਈਸ, ਠੀਕ ਹੈ, thank you so much ਜੀ। ਤੁਸੀਂ ਦੇਖਿਆ ਜੀ ਟ੍ਰੇਲਰ?
ਹਾਂਜੀ ਜ਼ਰੂਰ ਜੀ।
ਕਿਵੇਂ ਦਾ ਲੱਗਿਆ ਤੁਹਾਨੂੰ?
ਇਹ ਟ੍ਰੇਲਰ ਬਹੁਤ ਵਧੀਆ ਲੱਗੀ, ਐਕਸ਼ਨ ਵੀ ਹੈ, ਸਾਰਾ ਕੁਝ ਹੈ ਮਤਲਬ ਵਿੱਚ ਵਧੀਆ ਲੱਗਿਆ ਟ੍ਰੇਲਰ।
ਓਕੇ ਜੀ, ਓਕੇ। ਸੋ ਕਨਸੈਪਟ ਪਿਆਰਾ ਆ, screen play and all that, ਜੋ ਡਾਇਰੈਕਸ਼ਨ ਆ ਕਿਵੇਂ ਦੀ ਲੱਗੀ ਤੁਹਾਨੂੰ?
ਬਹੁਤ ਵਧੀਆ ਲੱਗੀ ਮੈਂ।
ਦੇਖਣ ਜਾਓਗੇ ਮੂਵੀ?
ਹਾਂਜੀ।
ਓਕੇ ਜੀ, thank you.
Okay ਜੀ।
ਸੋ ਹੁਣੇ ਇਹਨਾਂ ਮੁੰਡਿਆਂ ਨੇ ਟ੍ਰੇਲਰ ਦੇਖਿਆ ਆ Badnaam movie ਦਾ। Let's see ਇਹਨਾਂ ਤੋਂ ਪੁੱਛਦੇ ਆ ਕਿ ਇਹਨਾਂ ਨੂੰ ਚੰਗਾ ਲੱਗਿਆ, ਕੀ ਖਾਸ ਲੱਗਿਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਸੋ ਮੂਵੀ ਦਾ ਟ੍ਰੇਲਰ ਤੁਸੀਂ ਹੁਣੇ ਦੇਖਿਆ Badnaam ਦਾ, ਕੀ ਲੱਗਿਆ ਤੁਹਾਨੂੰ ਟ੍ਰੇਲਰ ਦੇਖ ਕੇ?
ਥੋੜਾ ਰੋਕੀ ਮੂਵੀ ਵਾਲੀ ਟਾਈਪ ਦਾ ਟ੍ਰੇਲਰ ਸੀਗਾ।
ਓਕੇ।
ਬਾਕੀ ਮੂਵੀ ਦੇਖ ਕੇ ਪਤਾ ਲੱਗੂਗਾ।
ਵੈਸੇ ਤੁਹਾਨੂੰ ਚੰਗਾ ਲੱਗਿਆ ਟ੍ਰੇਲਰ?
ਹਾਂਜੀ, ਵਧੀਆ ਸੀਗਾ।
jayy randhawa ਕਿਵੇਂ ਲੱਗ ਰਿਹਾ ਲੁੱਕ ਦੇ ਵਿੱਚ?
ਵਧੀਆ ਸੀਗੀ ਲੁੱਕ, ਯੂਨੀਕ ਲੁੱਕ ਲੈ ਕੇ ਆਏ ਆ, ਬੀਅਰਡ ਬੂਡ ਵੀ ਸ਼ੇਵ ਕਰੀ ਆ ਉਹਨਾਂ ਨੇ, ਦੇਖਿਆ ਮੈਂ।
ਹੋਰ ਕੀ ਖਾਸ ਲੱਗਿਆ ਤੁਹਾਨੂੰ?
ਵਧੀਆ ਸੀਗੀ, ਹੁਣ ਦੇਖੋ ਮੂਵੀ ਦੇਖ ਕੇ ਪਤਾ ਲੱਗੂਗਾ, ਹੁਣ ਟ੍ਰੇਲਰ 'ਚ ਤਾਂ।
ਦੇਖਣ ਜਾਓਗੇ ਤੁਸੀਂ ਮੂਵੀ?
ਜ਼ਰੂਰ ਜਾਵਾਂਗੇ ਜੀ।
ਓਕੇ ਜੀ, ਡਨ ਜੀ, ਠੀਕ ਹੈ। ਇਹਨਾਂ ਨੇ ਤਾਂ ਕਿਹਾ ਕਿ ਇਹ ਫਿਲਮ ਜ਼ਰੂਰ ਦੇਖਣ ਜਾਣਗੇ। ਬਾਕੀਆਂ ਨੂੰ ਵੀ ਪੁੱਛਦੇ ਹਾਂ ਆਪਾਂ ਕਿ ਉਹਨਾਂ ਨੂੰ ਟ੍ਰੇਲਰ ਦੇ ਵਿੱਚ ਖਾਸ ਕੀ ਲੱਗਾ। ਜੀ, ਤੁਸੀਂ ਦੱਸੋ ਸਰ, ਕੀ ਕਹਿਣਾ ਚਾਹੋਗੇ?
ਐਕਸ਼ਨਸ ਬਹੁਤ ਵਧੀਆ ਨੇ ਤੇ ਆਪਣੇ ਪੰਜਾਬ ਇੰਡਸਟਰੀ ਦਾ ਜਿਹੜਾ ਕੰਮ ਹੈ ਉਹ ਬਹੁਤ ਜ਼ਿਆਦਾ ਐਕਸਟੈਂਡ ਹੋ ਰਿਹਾ ਤੇ ਆਪਣੇ ਬਾਲੀਵੁੱਡ ਵਾਲੇ ਇੱਥੇ ਆ ਕੇ ਕੰਮ ਕਰ ਰਹੇ ਆ, ਤਾਂ ਇਹ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਮੈਨੂੰ।
ਓਕੇ ਜੀ, ਓਕੇ। jayy randhawa ਦੀ ਲੁੱਕ ਦੇ ਬਾਰੇ ਕੀ ਕਹਿਣਾ ਚਾਹੋਗੇ, ਐਕਸ਼ਨ ਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਤਾਂ ਵਧੀਆ ਸਿਰਾ ਹੈ।
ਅੱਛਾ, ਇੱਕੋ ਗੱਲ ਦੇ ਵਿੱਚ ਮੁਕਾਤਾ ਹੈ ਨਾ ਸਿਰਾ। ਮਿਊਜ਼ਿਕ ਚੰਗਾ ਲੱਗਿਆ?
ਹਾਂਜੀ, ਮਿਊਜ਼ਿਕ ਬਹੁਤ ਵਧੀਆ ਲੱਗਿਆ।
ਇਹਨਾਂ ਨੇ ਬਹੁਤ ਚੰਗੀ ਗੱਲ ਕੀਤੀ ਕਿ ਬਾਲੀਵੁੱਡ ਵਾਲੇ ਇੱਧਰ ਆ ਰਹੇ ਨੇ, ਹੈ ਨਾ, ਸੋ ਚੰਗਾ ਲੱਗਦਾ ਦੇਖ ਕੇ, ਨਹੀਂ ਤਾਂ ਸਾਡੇ ਇੱਧਰੋਂ ਬਾਲੀਵੁੱਡ ਵੱਲ ਜਾਂਦੇ ਆ।
ਹਾਂ, ਹੁਣ ਵਧੀਆ ਲੱਗ ਰਿਹਾ ਕਿ ਉਹ ਇੱਧਰ ਆ ਰਹੇ, ਸਾਡੀ ਇੰਡਸਟਰੀ ਵੀ ਐਕਸਟੈਂਡ ਹੋ ਰਹੀ ਹੈ ਨਾ ਬਹੁਤ ਜ਼ਿਆਦਾ।
ਜੀ, ਸੋ ਇੱਦਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ।
ਹਾਂਜੀ, ਜ਼ਰੂਰ ਜ਼ਰੂਰ ਬਣਨੀਆਂ ਚਾਹੀਦੀਆਂ।
ਓਕੇ ਜੀ, ਠੀਕ ਹੈ ਜੀ, ਠੀਕ ਹੈ। ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਮੈਮ, ਮੈਂ ਦੇਖੋ ਐਕਚੁਅਲੀ ਸਾਡੇ ਪੰਜਾਬ ਇੰਡਸਟਰੀ 'ਚ ਹਲੇ ਤੱਕ ਨਾ ਸਾਡਾ ਜੋਨਰ ਮੈਨੂੰ ਇਸ ਟ੍ਰੇਲਰ ਦੇ ਵਿੱਚ ਐਂ ਲੱਗਿਆ ਵੀ ਚੇਂਜ ਹੁੰਦਾ, because ਸਾਡਾ ਮੋਸਟਲੀ ਕਾਮੇਡੀ 'ਤੇ ਹੀ ਫੋਕਸ ਰਿਹਾ ਅੱਜ ਤੱਕ, ਅਤੇ ਥੋੜ੍ਹਾ ਰੋ ਜਿਹਾ ਟ੍ਰੇਲਰ ਲੱਗਿਆ, ਲੁੱਕ ਵੀ ਮਤਲਬ ਬਾਈ ਦੀ ਥੋੜ੍ਹੀ ਰੋ ਜਿਹੀ ਸੀਗੀ ਨਾ, ਫੁੱਲ ਮਤਲਬ ਕਿ ਦਾੜੀ ਵਗੈਰਾ ਰੱਖ ਕੇ, ਬੀਅਰਡ ਅਤੇ ਮੁਸਟੈਸ਼ਿਸ ਵਗੈਰਾ, ਫੁੱਲ ਰੋ ਲੁੱਕ ਸੀਗੀ। ਅਤੇ ਦੇਖੋ ਐਂ ਲੱਗਦਾ ਵੀ ਕਿਆ ਸਰਪ੍ਰਾਈਜ਼ ਹੁੰਦਾ, ਕਿਉਂਕਿ ਟ੍ਰੇਲਰ ਦੇ ਵਿੱਚ ਬਹੁਤ ਕੁਛ ਰੱਖਿਆ ਹੋਇਆ, ਮਤਲਬ ਕਿ ਨਾ ਵੀ ਮੂਵੀ ਦੇਖ, ਹਾਂ, ਸਰਪ੍ਰਾਈਜ਼ਸ ਵੀ, ਸਰਪ੍ਰਾਈਜ਼ ਐਲੀਮੈਂਟ ਸੀਗਾ ਵੀ ਮੂਵੀ ਦੇਖ ਕੇ ਪਤਾ ਲੱਗੇਗਾ। ਬਾਕੀ ਦੇਖਦੇ ਹਾਂ, ਇੰਟਰਸਟਿਡ।
ਜ਼ਰੂਰੀ ਵੀ ਹੈ ਨਾ ਸਰਪ੍ਰਾਈਜ਼ ਰੱਖਣਾ ਹੈ ਨਾ, ਤਾਂ ਹੀ ਦੇਖਣ ਜਾਣਗੇ ਦਰਸ਼ਕ।
ਐਗਜ਼ੈਕਟਲੀ, ਹਾਂ, ਵਿੱਚ ਮਤਲਬ ਕਿ ਨਾ ਸਸਪੈਂਸ ਜ਼ਰੂਰੀ ਹੈ ਟ੍ਰੇਲਰ ਦੇ ਵਿੱਚ ਵੀ, ਅੱਗੇ ਜਾ ਕੇ ਮੂਵੀ ਦੇਖਣ ਦਾ ਵੀ ਥੋੜ੍ਹਾ ਜਿਹਾ ਤੁਹਾਨੂੰ ਅੰਦਰੋਂ ਰਵੇ, ਚਾਅ ਰਵੇ।
ਬਿਲਕੁਲ ਜੀ। ਅੱਛਾ, jayy randhawa ਦੀ ਲੁੱਕ ਦੀ ਤੁਸੀਂ ਗੱਲ ਕਰਤੀ, ਉਹਨਾਂ ਦੇ ਐਕਸ਼ਨ ਤੁਹਾਨੂੰ ਕਿਵੇਂ ਦਾ ਲੱਗਿਆ, ਕਿਉਂਕਿ ਉਹਨਾਂ ਨੂੰ ਐਕਸ਼ਨ ਕਿੰਗ ਕਿਹਾ ਜਾਂਦਾ ਇੰਡਸਟਰੀ ਦੇ ਵਿੱਚ?
ਬਿਲਕੁਲ ਮੈਮ, ਪਿੱਛੇ ਸ਼ੂਟਰ ਮੂਵੀ ਆਈ ਸੀਗੀ jayy randhawa ਦੀ, ਬਹੁਤ ਨੈਚੁਰਲ ਐਕਟਰ ਲੱਗਦਾ ਮੈਨੂੰ ਵੀ, ਮਤਲਬ ਕਿ ਰੋਲ ਦੇ ਵਿੱਚ ਬਹੁਤ ਹੀ ਜ਼ਿਆਦਾ ਨਾ ਸਬਮਰਜ ਹੋ ਜਾਂਦੇ ਆ, ਬਹੁਤ ਟਰਾਈ ਕਰਦੇ ਆ ਵੀ ਲਿਵ ਕਰਦੇ ਆ ਉਸ ਰੋਲ ਨੂੰ, ਤੇ ਦੇਖਦੇ ਆ, ਵਧੀਆ ਐਕਟਰ ਹੈ, ਜ਼ਰੂਰ ਜਾਵਾਂਗੇ ਦੇਖਣ ਮੈਮ।
ਨਾਈਸ ਜੀ, nice. So finally good reviews, it's very good. ਤੁਸੀਂ ਕੀ ਕਹਿਣਾ ਚਾਹੋਗੇ ਸਰ?
ਮੈਮ, ਮੈਨੂੰ ਵੀ ਬਹੁਤ ਵਧੀਆ ਲੱਗੀ ਮੂਵੀ, ਐਕਸ਼ਨ ਵੀ ਸੀ, ਥੋੜ੍ਹੀ ਫਨੀ ਵੀ ਹੈ ਦੇਖਣ ਜਾਓਗੇ ਜ਼ਰੂਰ, ਬਹੁਤ ਵਧੀਆ ਮੂਵੀ ਹੈ ਜੀ।
ਜੀ। ਓਕੇ ਜੀ, ਓਕੇ। ਲੁੱਕ ਦੇ ਬਾਰੇ ਕੀ ਕਹਿਣਾ ਚਾਹੋਗੇ, ਐਕਸ਼ਨ ਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਐਕਸ਼ਨ ਹੈ ਜੀ, ਮਤਲਬ ਯੂਨੀਕ ਲੈ ਕੇ ਆਏ, ਨਵੀਂ ਲੁੱਕ ਹੈ। ਪਹਿਲਾਂ ਜਿਵੇਂ ਮੈਡਲ ਸੀ, ਹੋਰ ਵੀ ਬਥੇਰੀਆਂ ਮੂਵੀਆਂ ਦੇਖੀਆਂ, ਕੁਝ ਅਲੱਗ ਹੀ ਲੈ ਕੇ ਆਉਂਦੇ। ਹਰ ਵਾਰ ਐਕਸ਼ਨ ਹੀ ਹੁੰਦਾ ਵੈਸੇ ਮੋਸਟਲੀ ਵਧੀਆ, ਬਟ ਇਸ ਵਾਰ ਫਨੀ ਵੀ ਲੱਗ ਰਹੀ ਹੈ ਤੇ ਥੋੜਾ ਬਾਕੀ ਸਸਪੈਂਸ ਹੈ। ਹੁਣ ਦੇਖੋ, ਦੇਖ ਕੇ ਪਤਾ ਲੱਗੂਗਾ ਜੀ, ਦੇਖਣ ਜਾਓਗੇ।
ਸੋ 28 ਨੂੰ ਜਾਓਗੇ ਫਿਰ ਦੇਖਣ?
ਹਾਂਜੀ ਮੈਮ, ਜਾਵਾਂਗੇ।
ਓਕੇ ਜੀ, ਠੀਕ ਹੈ, thank you ਜੀ।
Okay ma'am, welcome.
ਲੋਕੀ ਝੂਠ ਬਹੁਤ ਬੋਲਦੇ ਆ।
ਮੈਂ ਕਹਿੰਦਾ ਦਾਰੂ ਪੀ ਕੇ ਜਿੰਨਾ ਬੰਦਾ ਸੱਚ ਬੋਲਦਾ ਨਾ, ਸੋਫੀ ਬੋਲ ਹੀ ਨਹੀਂ ਸਕਦਾ।
ਕੀ ਨਾਮ ਹੈ ਸਰ ਤੁਹਾਡਾ?
ਤੁਸ਼ਾਰ।
ਤੁਸ਼ਾਰ, ਠੀਕ ਹੈ। ਤੁਸ਼ਾਰ, ਤੁਸੀਂ ਹੁਣੇ ਟ੍ਰੇਲਰ ਦੇਖਿਆ Badnaam ਦਾ, ਕਿਵੇਂ ਦਾ ਲੱਗਿਆ ਤੁਹਾਨੂੰ?
सही है, मस्त है, फिल्म अच्छी है। और jayy randhawa भी फेवरेट है, वो है एक्टर।
ਡਾਇਲੌਗਸ ਕਿਵੇਂ ਦੇ ਲੱਗੇ ਤੁਹਾਨੂੰ ਉਹਨਾਂ ਦੇ?
डायलॉग भी कैंट है इसके, मस्त है, शूटर मूवी जैसे ही हैं। बस।
ਸੋ ਦੇਖਣ ਜਾਓਗੇ ਮੂਵੀ?
हाँ, देखने जाएंगे।
ਅੱਛਾ, ਐਕਸ਼ਨ ਕਿਵੇਂ ਦਾ ਲੱਗਿਆ?
एक्शन भी ठीक है।
ਓਕੇ ਜੀ।
Thank you so much.
Thank you.
Okay ਜੀ, ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਨੂੰ ਕਿਵੇਂ ਦਾ ਲੱਗਿਆ ਟ੍ਰੇਲਰ?
मस्त लगी मैम, बिल्कुल।
ਵਧੀਆ ਲੱਗਿਆ ਜੀ?
जी, मैं तो जाऊंगा देखने, फेवरेट है मेरा ये बंदा।
ਓਕੇ ਜੀ, ਓਕੇ, ਠੀਕ ਹੈ ਜੀ, ਨਾਈਸ, ਚਲੋ ਬਹੁਤ ਚੰਗੀ ਗੱਲ ਹੈ। ਅੱਛਾ ਜੀ, ਐਕਸ਼ਨ ਬਾਰੇ ਕੀ ਕਹਿਣਾ ਚਾਹੋਗੇ, ਡਾਇਲੌਗਸ ਬਾਰੇ ਕੀ ਕਹਿਣਾ ਚਾਹੋਗੇ?
एक्शन तो मैम मस्त है बस।
ਓਕੇ।
हाँ जी।
ਤੇ ਡਾਇਲੌਗਸ?
ਬਾਕੀ डायलॉग्स भी खतरनाक है।
ਖਤਰਨਾਕ ਹੈ, ਠੀਕ ਹੈ ਜੀ, ਠੀਕ ਹੈ। ਬਾਕੀ ਮਿਊਜ਼ਿਕ ਕਿਵੇਂ ਦਾ ਲੱਗਿਆ? ਲਵ ਸਟੋਰੀ ਵੀ ਆ, ਕਾਮੇਡੀ ਵੀ ਆ।
कोई नहीं मैम, देखेंगे फिर देखेंगे।
ਟ੍ਰੇਲਰ ਵਧੀਆ ਲੱਗਿਆ ਬਾਈ ਦਾ?
जी, हाँ जी, हाँ जी।
ਠੀਕ ਹੈ ਜੀ, thank you so much.
Okay.
Okay ਜੀ, ਕੀ ਨਾਮ ਹੈ ਸਰ ਤੁਹਾਡਾ?
मैम, हर्ष।
ਹਰਸ਼, ਹਰਸ਼, ਤੁਸੀਂ ਹੁਣੇ ਟ੍ਰੇਲਰ ਦੇਖਿਆ ਫਿਲਮ ਦਾ, ਕਿਵੇਂ ਦਾ ਲੱਗਿਆ?
मैम, जैसे ट्रेलर देखा, उसमें एक्शन भी है, कॉमेडी भी है और एंटरटेनमेंट से फुल है मूवी।
ਜੀ।
तो ट्रेलर देखने से पता लगता है कि मतलब मूवी ना काफ़ी इंटरेस्टिंग है देखने के लिए।
ਜੀ।
तो मैं तो ज़रूर जाऊँगा देखने के लिए।
ਤੁਹਾਨੂੰ jayy randhawa ਵਧੀਆ ਲੱਗਦਾ?
हाँ जी।
ਓਕੇ ਜੀ, ਉਹਦੇ ਐਕਸ਼ਨਸ ਦੀ ਗੱਲ ਕਰੀਏ, ਡਾਇਲੌਗਸ ਦੀ ਗੱਲ ਕਰੀਏ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
वो अच्छे है, एक्शन भी अच्छे है, क्योंकि सुक्खा खान मैंने मूवी देखी थी, उसमें भी बढ़िया था सब कुछ।
ਜੀ।
तो उसे देख के, इस मूवी को देख के तो बढ़िया ही लगेगा।
ਓਕੇ ਜੀ, ਓਕੇ, ਓਵਰਆਲ ਵਧੀਆ ਲੱਗਿਆ ਤੁਹਾਨੂੰ?
Yes ma'am.
ਸੋ 28 ਫਰਵਰੀ ਨੂੰ ਜਾਓਗੇ ਦੇਖਣ?
Yes ma'am.
Okay ਜੀ, thank you so much.
Thank you ma'am.
Sir, ਤੁਸੀਂ ਟ੍ਰੇਲਰ ਦੇਖਿਆ Badnaam ਦਾ?
ਹਾਂਜੀ, ਮੈਂ ਦੇਖਿਆ, ਮੈਨੂੰ ਬਹੁਤ ਵਧੀਆ ਲੱਗਿਆ।
ਓਕੇ, ਸੋ ਨਾਈਸ। ਅੱਛਾ, ਕੀ ਖਾਸ ਲੱਗਿਆ ਤੁਹਾਨੂੰ? ਤੁਸੀਂ ਕਿਹਾ ਬਹੁਤ ਵਧੀਆ ਲੱਗਿਆ।
ਉਹਨਾਂ ਦਾ ਕੰਟੈਂਟ ਹਮੇਸ਼ਾ ਹੀ ਅਲੱਗ ਹੁੰਦਾ, ਵਧੀਆ ਹੁੰਦਾ ਹੈ। ਉਹਨਾਂ ਦੇ ਐਕਸ਼ਨ ਇੱਕ ਰੀਅਲ ਐਕਸ਼ਨ ਕਰਦੇ ਨੇ, ਆਪਣੀ ਲਾਈਫ ਨਾਲ ਖੇਲਦੇ ਨੇ ਉਹ। ਤੇ ਇੱਕ ਉਹਨਾਂ ਦਾ ਪੋਸਟਰ ਜਦੋਂ ਵੀ ਰਿਲੀਜ਼ ਕਰਦੇ, ਉਹ ਹਮੇਸ਼ਾ ਡਿਫਰੈਂਟ ਹੁੰਦਾ ਉਹਨਾਂ ਦਾ ਵੇ।
ਓਕੇ ਜੀ, ਓਕੇ।
ਲਾਈਕ ਜਿਵੇਂ medal ਆਈ ਸੀਗੀ, ਉਹਨਾਂ ਨੇ ਉਹਦਾ ਵੀ ਡਿਫਰੈਂਟ ਤਰੀਕੇ ਨਾਲ ਕੀਤਾ ਸੀ।
ਜੀ,
ਇੱਦਾਂ ਦਾ ਪੰਜਾਬੀ ਇੰਡਸਟਰੀ 'ਚ ਸ਼ਾਇਦ ਨਹੀਂ ਕੀਤਾ ਹੋਣਾ ਕਿਸੇ ਨੇ। ਹੁਣ ਜਿਹੜੀ ਦੁਬਾਰਾ ਮੂਵੀ ਆਈ ਹੈ ਇਹਨਾਂ ਦੀ Badnaam, ਉਹਨਾਂ ਦਾ ਜਿਹੜਾ ਦੁਬਈ 'ਚ ਜਾ ਕੇ ਕੀਤਾ, ਬਸ ਉਹਦਾ ਤਾਂ ਫੈਨ ਹੀ ਹੋ ਗਿਆ ਮੈਂ।
ਓਕੇ ਜੀ, ਓਕੇ, ਠੀਕ ਹੈ। ਅੱਛਾ, ਡਾਇਲੌਗਸ ਕਿਵੇਂ ਦੇ ਲੱਗੇ ਫਿਲਮ ਦੇ?
ਡਾਇਲੋਗ ਬਹੁਤ ਵਧੀਆ ਨੇ ਮੈਮ।
ਹਮੇਸ਼ਾ ਦੀ ਤਰ੍ਹਾਂ?
ਹਾਂ, ਹਮੇਸ਼ਾ ਹੀ ਤਰ੍ਹਾਂ ਮੈਮ, ਲਾਈਕ ਤੁਹਾਨੂੰ ਪਤਾ ਹੀ ਹੈ ਉਹਨਾਂ ਦੇ।
ਅੱਛਾ, ਮਿਊਜ਼ਿਕ ਕਿਵੇਂ ਦਾ ਲੱਗਿਆ ਮੂਵੀ ਦਾ?
ਮਿਊਜ਼ਿਕ, ਗਾਣੇ ਬਹੁਤ ਸੋਹਣੇ ਆ।
ਓਕੇ ਜੀ, ਓਕੇ, ਗਾਣੇ ਬਹੁਤ ਪਿਆਰੇ ਆ ਆਬਵੀਅਸਲੀ। ਸੋ ਜਾਓਗੇ ਜੀ ਮੂਵੀ ਦੇਖਣ?
ਜ਼ਰੂਰ ਜਾਵਾਂਗੇ।
ਓਕੇ, ਨਾਈਸ, thank you ਜੀ।
ਪਹਿਲਾ ਸ਼ੋਅ ਦੇਖ ਕੇ ਆਵਾਂਗੇ।
ਸੋ ਨਾਈਸ, thank you ਜੀ, thank you so much. ਕੀ ਨਾਮ ਹੈ ਜੀ ਤੁਹਾਡਾ?
ਗੁਰਨੰਦਨ ਸਿੰਘ।
ਗੁਰਨੰਦਨ ਸਿੰਘ, ਤੁਸੀਂ ਹੁਣੇ ਟ੍ਰੇਲਰ ਦੇਖਿਆ Badnaam ਮੂਵੀ ਦਾ, ਕਿਵੇਂ ਦਾ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਾ ਜੀ।
ਖਾਸ ਕੀ ਲੱਗਿਆ ਉਹਦੇ 'ਚ?
ਖਾਸ ਕੇ ਪੰਜਾਬੀ ਮੂਵੀਜ਼ ਅੱਜ ਕੱਲ੍ਹ ਕਮੇਡੀ 'ਤੇ ਜ਼ਿਆਦਾ ਧਿਆਨ ਦੇ ਰਹੀਆਂ, ਇਹਨਾਂ ਨੇ ਅੱਜ ਐਕਸ਼ਨ ਇੰਨੀਆਂ ਬਣਾ ਨਹੀਂ ਰਹੇ ਸੀ, ਇਹਨਾਂ ਨੇ ਐਕਸ਼ਨ 'ਤੇ ਜ਼ਿਆਦਾ ਧਿਆਨ ਦਿੱਤਾ, ਜੋ ਕਿ ਇੱਕ ਚੇਂਜ ਲੈ ਕੇ ਆਉਣਗੇ।
ਜੀ।
ਅੱਗੇ ਵੀ ਪੰਜਾਬੀ ਮੂਵੀਜ਼ ਫਿਰ ਐਕਸ਼ਨ 'ਤੇ ਜ਼ਿਆਦਾ ਫੋਕਸ ਕਰਨਗੀਆਂ।
ਤੇ ਤੁਹਾਨੂੰ ਡਾਇਲੌਗਸ ਕਿਵੇਂ ਦੇ ਲੱਗੇ ਫਿਲਮ?
ਡਾਇਲੋਗਸ ਬਹੁਤ ਵਧੀਆ ਲੱਗੇ ਨੇ।
ਵਧੀਆ ਲੱਗੇ ਜੀ।
ਹਾਂਜੀ।
ਐਂਡ ਕਾਮੇਡੀ ਦੀ ਗੱਲ ਕਰਾਂ ਜਾਂ ਰੋਮਾਂਸ ਦੀ ਗੱਲ ਕਰਾਂ, ਮਿਊਜ਼ਿਕ ਦੀ ਗੱਲ ਕਰਾਂ, ਉਹਦੇ ਬਾਰੇ ਵਧੀਆ ਖਿਆਲ ਆ ਤੁਹਾਡਾ, ਕੀ ਕਹਿਣਾ ਚਾਹੋਗੇ?
ਮਿਊਜ਼ਿਕ ਦੇ ਪੱਖੋਂ ਬਹੁਤ ਵਧੀਆ ਮੂਵੀ ਆ।
ਵਧੀਆ ਹੈ ਜੀ।
ਹਾਂਜੀ।
ਦੇਖਣ ਜਾਓਗੇ 28 ਤਰੀਕ ਨੂੰ?
ਹਾਂਜੀ ਜੀ, ਜ਼ਰੂਰ।
ਓਕੇ ਜੀ, ਠੀਕ ਹੈ, thank you ਜੀ, thank you so much. ਤੁਹਾਨੂੰ ਕਿਵੇਂ ਦਾ ਲੱਗਿਆ ਟ੍ਰੇਲਰ?
ਬਹੁਤ ਵਧੀਆ ਲੱਗਿਆ ਸਾਨੂੰ ਟ੍ਰੇਲਰ ਦੇਖ ਕੇ, ਵਧੀਆ ਲੱਗਿਆ, ਐਕਸ਼ਨ ਦੇਖਣਾ ਵਧੀਆ ਲੱਗਦਾ। ਸੋ ਬਾਕੀ ਮੂਵੀ 'ਚ ਪਤਾ ਲੱਗੂ ਕਿੱਦਾਂ ਦੀ ਹੈ, ਕਿੱਦਾਂ ਨਹੀਂ।
ਓਕੇ ਜੀ, ਹਾਂਜੀ, thank you ਵੀਰ। ਤੁਹਾਨੂੰ ਕਿਵੇਂ ਦਾ ਲੱਗਿਆ?
ਮੈਂ ਟ੍ਰੇਲਰ ਦਾ ਜੀ ਬਹੁਤ ਵਧੀਆ ਲੱਗਿਆ। ਇਹ 'ਚ ਆ ਵੀ ਗੱਲ ਬਹੁਤ ਵਧੀਆ ਲੱਗੀ ਕਿ ਇਹਨਾਂ ਨੇ ਬਾਲੀਵੁੱਡ ਦੇ ਐਕਟਰ ਬਹੁਤ ਇਹ ਕਿ ਪੰਜਾਬੀ ਮੂਵੀਆਂ 'ਚ ਆਇਆ ਅਤੇ ਪੰਜਾਬੀ ਮੂਵੀਆਂ ਲਈ ਹੋਰ ਅੱਗੇ ਵਧਣਗੀਆਂ, ਬਾਲੀਵੁੱਡ ਦੇ ਐਕਟਰ ਆ ਰਹੇ ਇੱਧਰ।
ਜੀ।
ਹਾਂ, ਬਹੁਤ ਵਧੀਆ ਲੱਗਿਆ ਟ੍ਰੇਲਰ।
jayy randhawa ਦੀ ਐਕਟਿੰਗ, ਐਕਸ਼ਨ ਕਿਵੇਂ ਦਾ ਲੱਗਾ?
ਉਹ ਬਹੁਤ ਵਧੀਆ ਲੱਗਿਆ ਜੀ, ਤੇ ਮਿਊਜ਼ਿਕ ਵੀ ਬਹੁਤ ਵਧੀਆ ਲੱਗਿਆ ਫਿਲਮ ਦਾ।
Thank you ਜੀ, thank you so much. ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਵਧੀਆ ਮਤਲਬ ਟ੍ਰੇਲਰ। ਇੱਕ ਤਾਂ ਜਿਹੜਾ ਪੁਰਾਣੇ ਜਿਹੜਾ ਇੱਕ ਚੱਲਦਾ ਆ ਰਿਹਾ ਦੌਰ ਕਿ ਕਾਮੇਡੀ ਵਗੈਰਾ ਤੇ ਉਹ ਤੋਂ ਹਟ ਕੇ ਚੀਜ਼ ਹੈ, ਚਲੋ ਹੈ ਨਾ ਵੀ ਸਾਊਥ ਨੂੰ ਟੱਕਰ ਦੇਣ ਦਾ ਉਹਨੇ ਸੋਚਿਆ jayy randhawa ਨੇ, ਬੜੀ ਵਧੀਆ ਚੀਜ਼ ਹੈ ਉਹ। ਬਟ ਜਿਵੇਂ ਬਾਈ ਨੇ ਗੱਲ ਕੀਤੀ ਹੈ ਕਿ ਜਿਹੜੇ ਪੰਜਾਬ ਦੇ ਅਸਲ ਮੁੱਦੇ ਨੇ, ਇਸ਼ੂਜ਼ ਨੇ, ਉਹਨਾਂ ਨੂੰ ਵੀ ਕਰਨਾ ਚਾਹੀਦਾ। ਅਸੀਂ ਹੋਪ ਵੀ ਕਰਾਂਗੇ ਅੱਗੇ ਹੈ ਨਾ jayy randhawa ਜਿਸ ਤਰ੍ਹਾਂ ਬਹੁਤ ਵਧੀਆ ਗਰੋ ਕਰ ਰਹੇ, ਬਹੁਤ ਵਧੀਆ ਕੰਮ ਕਰ ਰਹੇ, ਅੱਗੇ ਬਹੁਤ ਸੋਹਣਾ ਹੋਰ ਕੰਮ ਕਰਨਗੇ।
Thank you, thank you so much. So ਇਹ ਸੀ ਰਿਐਕਸ਼ਨਸ ਲੋਕਾਂ ਦੇ ਕਿ Badnaam movie ਦਾ ਟ੍ਰੇਲਰ ਉਹਨਾਂ ਨੂੰ ਕਿੰਨਾ ਕੁ ਪਸੰਦ ਆਇਆ। ਸੋ ਤੁਹਾਨੂੰ ਪਸੰਦ ਆਇਆ ਕਿ ਨਹੀਂ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ।